Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਹਲਕਾ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਨਾਲ ਖੜ੍ਹੇ ਹਾਂ ਤੇ ਕਾਰਨ ਇਹ ਹੈ ਕਿ ਵੱਖ-ਵੱਖ ਵਿਭਾਗਾਂ ਦੇ ਇਹਨਾਂ ਵੱਲੋਂ ਅੱਜ ਮੀਟਿੰਗ ਲਈ ਗਈ ਹੈ ਤੇ ਜਾਣ ਲੈਂਦੇ ਹਾਂ ਕਿ ਕਿਹੜੇ-ਕਿਹੜੇ ਵਿਭਾਗਾਂ ਦੀ ਮੀਟਿੰਗ ਲਈ ਹੈ ਤੇ ਕਿ ਇਹਦਾ ਏਜੰਡਾ ਕੀ ਸੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਇਹ ਜਿਹੜਾ ਮੀਟਿੰਗ ਦਾ ਪਰਪਸ ਕੀ ਸੀ ਜੀ ਇਹਦਾ?
ਦੇਖੋ, ਅਸੀਂ ਪਾਇਲ ਹਲਕੇ 'ਚ ਜਦੋਂ ਦੀ ਸਰਕਾਰ ਬਣੀ ਆ, ਹਰੇਕ 3 ਮਹੀਨੇ ਬਾਅਦ ਜਿੰਨੇ ਵੀ ਸਾਡੇ 27 ਡਿਪਾਰਟਮੈਂਟ ਨੇ, ਉਹਨਾਂ ਡਿਪਾਰਟਮੈਂਟਾਂ ਦੀ ਨਾਲ ਰਿਵਿਊ ਮੀਟਿੰਗ ਕਰਦੇ ਹਾਂ। ਉਸ ਰਿਵਿਊ ਮੀਟਿੰਗ ਦੇ ਵਿੱਚ ਇੱਕ ਤਾਂ ਉਹਨਾਂ ਨੂੰ ਅਸੀਂ ਨਵੇਂ ਟਾਰਗੇਟ ਦਿੰਦੇ ਹਾਂ ਤੇ ਦੂਸਰਾ ਜਿਹੜਾ ਪਿਛਲਾ ਵਾ ਉਹ ਰਿਵਿਊ ਕਰਦੇ ਹਾਂ, ਤਾਂ ਕਿ ਅਸੀਂ ਪ੍ਰਸ਼ਾਸਨ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਦਿੱਤਾ ਜਾਵੇ ਤੇ ਜਿਹੜੇ ਲੋਕ ਸਾਡੇ ਤੋਂ ਵੱਡੀਆਂ ਉਮੀਦਾਂ ਲਾ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਅਸੀਂ ਕੁਸ਼ਲ ਪ੍ਰਸ਼ਾਸਨ ਦੇ ਸਕੀਏ। ਔਰ ਇਹਦੇ ਵਿੱਚ ਅੱਜ ਸਵੇਰ ਤੋਂ ਹੀ 9 ਵਜੇ ਤੋਂ ਪੁਲਿਸ ਡਿਪਾਰਟਮੈਂਟ ਦੇ ਨਾਲ, ਸਭ ਤੋਂ ਪਹਿਲੇ ਪੁਲਿਸ ਡਿਪਾਰਟਮੈਂਟ ਨਾਲ ਮੀਟਿੰਗ ਸੀ, ਕਿਉਂਕਿ ਜਿਹੜੇ ਨਸ਼ੇ ਵਾਲੇ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਅਸੀਂ ਕਿਵੇਂ ਲੈਣਾ, ਜਿਨ੍ਹਾਂ ਨੇ ਨਜਾਇਜ਼ ਤਰੀਕੇ ਦੇ ਨਾਲ ਕੋਈ ਪ੍ਰਾਪਰਟੀ ਬਣਾਈ ਹੈ ਜਾਂ ਹੋਰ ਕਰਿਆ, ਉਹਦੇ ਖਿਲਾਫ ਅਸੀਂ ਕੀ ਐਕਸ਼ਨ ਲੈਣਾ, ਇਹਦੇ ਲਈ ਅੱਜ ਬਰੀਫਲੀ ਡਿਸਕਸ ਹੋਇਆ। ਤੇ ਇਸ ਤੋਂ ਬਾਅਦ ਜਿੰਨੇ ਵੀ ਸਾਡੇ ਤਹਿਸੀਲਦਾਰ, ਪਟਵਾਰੀ, ਉਹਨਾਂ ਦੇ ਕੋਲ ਕੋਈ ਪੈਂਡਿੰਗ ਇੰਤਕਾਲ ਜਾਂ ਕੋਈ ਹੋਰ, ਉਹਦੇ ਬਾਰੇ ਸਾਰੀ ਰਿਪੋਰਟ ਲਈ ਆ ਤੇ ਬੜੀ ਚੰਗੀ ਗੱਲ ਸਾਹਮਣੇ ਆਈ ਹੈ ਕਿ ਇੱਕ ਵੀ ਇੰਤਕਾਲ ਕੋਈ ਸਾਡੇ ਕੋਲ ਪੁਰਾਣਾ ਪੈਂਡਿੰਗ ਨਹੀਂ ਮਿਲਿਆ। ਤੇ ਜਿਹੜੇ ਤਕਸੀਮਾਂ ਦੇ ਕੇਸ ਨੇ, ਉਹਨਾਂ ਦੇ ਲਈ ਵੀ ਅੱਜ ਬਰੀਫਲੀ ਡਿਸਕਸ ਹੋਈ ਆ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਪਿੰਡ-ਪਿੰਡ ਜਾ ਕੇ ਉਹ ਜਿਹੜਾ ਤਕਸੀਮ ਦਾ ਹੈਗਾ, ਉਹਨਾਂ ਦੇ ਸੱਥ ਦੇ ਵਿੱਚ ਹੀ ਬੈਠ ਕੇ, ਉੱਥੇ ਹੀ ਉਹਨਾਂ ਦੇ ਭਰਾਵਾਂ ਨੂੰ, ਉੱਥੇ ਰਿਸ਼ਤੇਦਾਰਾਂ ਨੂੰ ਉੱਥੇ ਬੁਲਾ ਕੇ ਉਹਨਾਂ ਦੇ ਤਕਸੀਮ ਦੇ ਜਿਹੜੇ ਮਸਲੇ ਆ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਲਟਕਦੇ ਆ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਇਸ ਤੋਂ ਇਲਾਵਾ ਸਾਡੇ ਜਿਹੜੇ ਡਾਕਟਰ ਸਾਹਿਬਾਨਾਂ ਨਾਲ ਮੀਟਿੰਗ ਹੋਈ ਆ ਔਰ ਜਿਹੜੇ ਸਾਡੇ ਡਾਕਟਰਾਂ ਦੀ ਟੀਮ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੀ ਹੈਲਥ ਪ੍ਰਤੀ ਉਹਨਾਂ ਨੂੰ ਚੈੱਕ ਕਰਦੀ ਆ ਤੇ ਸਾਨੂੰ ਪਤਾ ਲੱਗਦਾ ਕਿ ਬੱਚਿਆਂ ਨੂੰ ਕਿਹੜੀ ਚੀਜ਼ ਦੀ ਜ਼ਿਆਦਾ, ਬੱਚਿਆਂ ਨੂੰ ਬਹੁ ਗਿਣਤੀ ਦੇ ਵਿੱਚ ਡੈਫੀਸ਼ੀਐਂਸੀ ਆ। ਜਿਸ ਚੀਜ਼ ਦੀ ਡੈਫੀਸ਼ੀਐਂਸੀ ਆ, ਜਿਵੇਂ ਸਾਨੂੰ ਪਤਾ ਲੱਗਿਆ ਸੀ ਕਿ ਆਇਰਨ ਦੀ ਡੈਫੀਸ਼ੀਐਂਸੀ ਆ ਤੇ ਆਇਰਨ ਦੀਆਂ ਟੈਬਲੇਟਸ ਬੱਚਿਆਂ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਆ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਅਸੀਂ ਕਈ ਵਾਰ ਦੇਖਿਆ ਕਿ ਸਕੂਲ 'ਚ ਬੱਚੇ ਬੈਠੇ ਹੁੰਦੇ ਆ, ਪਿੱਛੇ ਜਿਹੜੇ ਬੱਚੇ ਬੈਠੇ ਆ ਤੇ ਸਾਨੂੰ ਲੱਗਦਾ ਕਿ ਸ਼ਾਇਦ ਉਹ ਪੜ੍ਹਦੇ ਨਹੀਂ ਹੈ, ਪਰ ਅਸਲ ਦੇ ਵਿੱਚ ਉਹਨਾਂ ਦੀ ਆਈਸਾਈਟ ਵੀਕ ਹੁੰਦੀ ਆ ਤੇ ਉਹਨਾਂ ਨੂੰ ਬਲੈਕ ਬੋਰਡ ਤੇ ਜੋ ਵੀ ਹੈਗਾ ਉਹਨਾਂ ਨੂੰ ਨਹੀਂ ਸਮਝ ਆਉਂਦੀ, ਨਾ ਪੜ੍ਹ ਸਕਦੇ ਆ। ਤੇ ਉਹਨਾਂ ਬੱਚਿਆਂ ਨੂੰ ਵੀ ਆਇਡੈਂਟੀਫਾਈ ਕਰਕੇ ਪਿਛਲੇ ਦਿਨੀਂ ਸਪੈਕਸ ਜਿਹੜੀਆਂ ਨੇ ਉਹਨਾਂ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ। ਤੇ ਇਸੇ ਤਰੀਕੇ ਦੇ ਨਾਲ ਹਰ ਡਿਪਾਰਟਮੈਂਟ ਦੀ ਰਿਵਿਊ ਮੀਟਿੰਗ ਕਰਕੇ ਉਹਨਾਂ ਨੂੰ ਨਵੇਂ ਟਾਰਗੇਟ ਦਿੱਤੇ ਜਾਂਦੇ ਆ ਤੇ ਪਿਛਲਾ ਜਿਹੜਾ ਹੈਗਾ ਕੰਮ ਉਹਦੇ ਬਾਰੇ ਪੁੱਛਿਆ ਜਾਂਦਾ।
ਜੀ, ਇੱਕ ਬੀਤੇ ਦਿਨੀ ਹਲਕਾ ਪਾਇਲ ਦੇ ਜਿਹੜਾ ਦੁਰਾਹਾ, ਉੱਥੋਂ ਨਕਲੀ ਦਵਾਈਆਂ ਬਣਾਉਣ ਦੀ ਗੱਲ ਸਾਹਮਣੇ ਆਈ ਸੀ ਤੇ ਇਸ ਤਰ੍ਹਾਂ ਦੇ ਲੋਕਾਂ ਦੇ ਬਾਰੇ ਵੀ ਕਾਰਵਾਈ ਕਰਨ ਦੀ ਗੱਲ ਕੀਤੀ ਗਈ ਹੈ ਜੀ?
ਬਿਲਕੁਲ, ਇਹ ਜਿਹੜੀ ਅਸੀਂ ਸ਼ਾਬਾਸ਼ ਵੀ ਦਿੱਤੀ ਆ ਅਸੀਂ ਸਾਡੇ ਡਿਪਾਰਟਮੈਂਟ ਨੇ, ਜਿਨ੍ਹਾਂ ਨੇ ਐਗਰੀਕਲਚਰ ਡਿਪਾਰਟਮੈਂਟ ਨੇ ਜਿਨ੍ਹਾਂ ਨੇ ਉਹ ਫੈਕਟਰੀ ਫੜੀ ਆ, ਤੇ ਮੈਂ ਸਖਤ ਤਾੜਨਾ ਕਰਦਾ ਅਜਿਹੇ ਅਨਸਰਾਂ ਨੂੰ ਕਿ ਉਹ ਬਾਜ ਆ ਜਾਣ। ਇਸ ਤੋਂ ਇਲਾਵਾ ਫੂਡ ਸੇਫਟੀ ਵਾਲੇ ਵੀ ਸੀਗੇ। ਅਸੀਂ ਅੱਜ ਥੋਰਲੀ ਪਤਾ ਕੀਤਾ ਕਿ ਜਿਵੇਂ ਹੁਣ ਆਪਾਂ ਆਪਸ ਦੇ ਵਿੱਚ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜਿਹੜਾ ਪਲਾਸਟਿਕ ਵਾਲਾ ਪਨੀਰ ਮਿਲਦਾ, ਪਰ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਆ ਕਿ ਆਪਣੇ ਹਲਕੇ ਦੇ ਵਿੱਚ ਕਹਿੰਦੇ ਵੀ ਪਿਛਲੇ 2 ਸਾਲਾਂ ਦੇ ਜੇ ਸੈਂਪਲਾਂ ਨੂੰ ਅਸੀਂ ਰਿਵਿਊ ਕਰੀਏ ਤੇ ਇੱਕ ਵੀ ਜਗ੍ਹਾ ਦੇ ਉੱਤੇ ਕੁਛ ਐਦਾਂ ਦਾ ਪਲਾਸਟਿਕ ਵਾਲਾ ਪਨੀਰ ਤਾਂ ਨਹੀਂ ਮਿਲਿਆ। ਪਰ ਹਾਂ, ਜਿਹੜੇ ਮਾਪਦੰਡ ਨੇ, ਜਿਵੇਂ ਕਹਿ ਲਈਏ ਕਿ ਉਹਦੇ ਵਿੱਚ ਫੈਟ ਦੀ ਮਾਤਰਾ ਘੱਟ ਆ ਜਾਂ ਉਹ ਉੱਦਾਂ ਦਾ ਤਾਂ ਜ਼ਰੂਰ ਇੱਕ ਦੋ ਜਗ੍ਹਾ ਦੇ ਉੱਤੇ ਉਹਨਾਂ ਨੂੰ ਦੇਖਣ ਨੂੰ ਮਿਲੀਆਂ ਨੇ, ਪਰ ਜੇ ਆਪਾਂ ਬਿਲਕੁਲ ਹੀ ਨਕਲੀ ਕਹਿ ਲਈਏ ਇੱਦਾਂ ਦੀ, ਇਹਨਾਂ ਕੋਲ ਇੱਕ ਵੀ ਕੇਸ ਨਹੀਂ ਆਇਆ। ਪਰ ਫਿਰ ਵੀ ਇਹਨਾਂ ਨੂੰ ਅਸੀਂ ਕਿਹਾ ਕਿ ਆਪਾਂ ਲੋਕਾਂ ਦੀ ਸਿਹਤ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕਰਨਾ ਔਰ ਜਿਹੜੇ ਇੱਦਾਂ ਦੇ ਬੰਦੇ ਨੇ ਜਿਹੜੇ ਗਲਤ ਲੋਕਾਂ ਨੂੰ ਜ਼ਹਿਰ ਪਰੋਸਦੇ ਨੇ ਜਾਂ ਗਲਤ ਖਾਣ ਪੀਣ ਦੀਆਂ ਚੀਜ਼ਾਂ ਪਰੋਸਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੋ।
ਤੇ ਨਸ਼ੇ ਦੇ ਖਿਲਾਫ ਜੇਕਰ ਆਪਾਂ ਗੱਲ ਕਰੀਏ ਜਾਂ ਕਰਪਸ਼ਨ ਦੇ ਖਿਲਾਫ ਮਾਨ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕੰਮ ਕੀਤਾ ਜਾ ਰਿਹਾ ਤੇ ਅੱਜ ਵੱਖ-ਵੱਖ ਵਿਭਾਗਾਂ ਦੇ ਵੱਲੋਂ ਮੀਟਿੰਗ ਵੀ ਲਈ ਜਾ ਰਹੀ ਆ, ਤੇ ਇਸ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇਸ ਤਰ੍ਹਾਂ ਦੇ ਜਿਹੜੀਆਂ ਕਾਰਵਾਈਆਂ ਨੇ, ਬੁਲਡੋਜ਼ਰ ਵਰਗੀਆਂ ਕਾਰਵਾਈਆਂ, ਉਹ ਹਲਕਾ ਪਾਇਲ ਦੇ ਵਿੱਚ ਵੇਖਣ ਨੂੰ ਮਿਲਣਗੀਆਂ ਜੀ?
ਨਹੀਂ, ਦੇਖੋ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਘਰ ਉਜਾੜੇ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਗਲਤ ਰਸਤੇ ਤੇ ਲਾਇਆ, ਜਿਹੜੇ ਕਿ ਰੂਟੀਨ ਆ ਜਿਨ੍ਹਾਂ ਦੇ, ਜਿਹੜੇ ਆਦੀ ਨੇ ਬਾਰ-ਬਾਰ ਕ੍ਰਾਈਮ ਕਰਨ ਦੇ, ਇੱਦਾਂ ਬੰਦਿਆਂ ਨੂੰ ਸਖਤ ਤਾੜਨਾ ਕਰਦੇ ਆ ਕਿ ਉਹ ਬਾਜ ਆ ਜਾਣ ਔਰ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਿ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਕਿਉਂਕਿ ਜਿਹੜੇ ਬਾਰ-ਬਾਰ ਬਾਰ-ਬਾਰ ਰਿਪੀਟਲੀ ਜਿਹੜੇ ਉਹਨਾਂ ਚੀਜ਼ਾਂ ਤੋਂ ਬਾਜ਼ ਨਹੀਂ ਆਉਂਦੇ ਤੇ ਫਿਰ ਉਹਨਾਂ ਨੂੰ ਸਿੱਧੇ ਕਰਨ ਦੇ ਲਈ ਸਾਡੇ ਕੋਲ ਦੂਜੇ ਇਲਾਜ ਵੀ ਹੈਗੇ ਨੇ ਤੇ ਉਹ ਵੀ ਅਸੀਂ ਆਉਣ ਵਾਲੇ ਸਮੇਂ 'ਚ ਕਰਾਂਗੇ।
ਜੀ, ਧੰਨਵਾਦ ਬਾਬੂ। ਇਹ ਸਨ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਹਲਕਾ ਪਾਇਲ ਤੋਂ, ਜਿਹੜੇ ਕਿ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਵੱਖ-ਵੱਖ ਵਿਭਾਗਾਂ ਦੇ ਨਾਲ ਅੱਜ ਗੱਲਬਾਤ ਕਰ ਰਹੇ ਨੇ। ਕਾਰਨ ਇਹ ਹੈ ਕਿ ਹਲਕਾ ਪਾਇਲ ਨੂੰ ਤਰੱਕੀ ਦੀ ਰਾਹ ਤੇ ਲਿਜਾਣ ਦੇ ਲਈ ਇਹਨਾਂ ਦੇ ਵੱਲੋਂ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਕਾਫੀ ਸਾਰੇ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਪ੍ਰਗਤੀ ਦੇ ਕੰਮਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ। ਹਲਕਾ ਪਾਇਲ ਤੋਂ ਮੈਂ ਬੇਅੰਤ ਸਿੰਘ ਰੋੜੀਆਂ, Maloud Live.